Look at this masterpiece in our collection. ਇਹ ਜਿਹੜਾ ਹੈ, ਇਹ ਆਰਟਿਸਟ ਹੈ ਖੇਰ ਸਿੰਘ, Maharaja Ranjit Singh ਦੇ ਦਰਬਾਰ ਦਾ artist C. I can speak 2 hours on this painting, just on this painting. ਇਹ ਕੋਟ ਹੈ ਮਹਾਰਾਜਾ ਸ਼ੇਰ ਸਿੰਘ ਦਾ। ਮਹਾਰਾਜਾ ਸ਼ੇਰ ਸਿੰਘ ਲਾਹੌਰ ਕਿਲੇ ਦੇ ਵਿੱਚ ਬੈਠਾ ਹੈ, ਨੌਲੱਖਾ ਪਵੇਲੀਅਨ ਦੇ ਸਾਹਮਣੇ ਹੈ, ਦਰਿਆ ਰਾਵੀ ਹੈ, ਕਾਮਰਾਨ ਦੀ ਬਾਰਾਦਰੀ ਹੈ, ਇੱਥੇ ਜਹਾਂਗੀਰ ਦਾ ਮਕਬਰਾ ਨਜ਼ਰ ਆਏਗਾ। ਖੇਰ ਸਿੰਘ ਨੇ ਸਭ ਤੋਂ ਪਹਿਲੇ ਇਹ ਪੇਂਟਿੰਗ ਬਣਾਈ ਮਹਾਰਾਜਾ ਸ਼ੇਰ ਸਿੰਘ ਦੀ, ਤੇ ਇਹਨੇ ਆਪਣਾ ਆਪ ਇੱਥੇ ਬਿਠਾਇਆ, and he has painted Sher Singh on his album. There is a small painting is complete in it. ਇਹ ਗੌਰ ਨਾਲ ਦੇਖਣਾ ਜੀ, ਅੱਗੇ ਆਓ, ਇਹਨਾਂ ਫੋਕਸ ਕਰੋ ਇੱਥੇ।
Yes.
So there is a miniature in miniature.
The same. ਉਹ ਤੇ same.
क्या बात है! ਇਹ ਫੋਟੋ ਹੈ ਨਾ?
ਠੀਕ ਹੈ ਜੀ। ਇਹ ਸਿੱਖ ਦੀ ਪੇਂਟਿੰਗ ਹੈ। ਹੁਕਮਾ ਸਿੰਘ ਬੜਾ ਵੱਡਾ ਇੱਕ painter C. This is my family Maharaja Ranjit Singh ਦੇ ਦੌਰ ਵਿੱਚ। ਇਹ Fakir Azizuddin ਦੇ ਬੇਟੇ ਨੇ, ਫਕੀਰ ਜਮਾਲੁੱਦੀਨ। ਇਹ ਵੀ ਗੌਰ ਕਰੋਗੇ, ਤੁਹਾਨੂੰ ਲੱਗੇਗਾ ਸਿੱਖ ਬੈਠਾ ਹੈ, ਪਰ ਇਹ ਮੁਸਲਮਾਨ ਨੇ। They dress like same. ਇਹ ਢਾਲ ਦੇਖਣਾ ਜੀ, Maharaja Ranjit Singh ਦੀ ਪਰਸਨਲ ਢਾਲ ਹੈ ਜੀ। ਇਹਦੇ ਉੱਤੇ ਸਾਰਾ ਸੋਨੇ ਦਾ ਕੰਮ ਹੋਇਆ ਹੈ। ਇਹ Fakir Azizuddin ਦੀ ਤਲਵਾਰ ਹੈ ਜੀ। ਇਹ ਮੇਰਾ ਫੈਮਿਲੀ ਸੈਕਸ਼ਨ ਹੈ।
ਜੀ।
ਫਕੀਰ ਸੀ ਗੁਲਾਮ ਮੋਹੀਉੱਦੀਨ Azizuddin ਦੇ ਵਾਲਿਦ ਬੜੇ ਵੱਡੇ ਸ਼ਾਇਰ ਸਨ, ਸੂਫੀ ਸਨ। ਮਹਾਰਾਜਾ ਇਹਨਾਂ ਨੂੰ ਬਾਬੂ ਜੀ ਕਹਿ ਕੇ ਪੁਕਾਰਦਾ ਸੀ। ਉਹਨਾਂ ਦੇ ਬੇਟੇ Fakir Azizuddin ਰਾਈਟ ਤੇ, ਇਮਾਮੁੱਦੀਨ ਤੇ ਫਕੀਰ ਨੂਰੁੱਦੀਨ। ਇਹ ਫਕੀਰ ਸੈਦ ਨੂਰੁੱਦੀਨ ਸਾਹਿਬ ਦਾ ਦਰਬਾਰ ਹੈ। ਉਹਨਾਂ ਦੇ ਬੱਚੇ ਸਾਹਮਣੇ ਬੈਠੇ ਨੇ। This is Sikh paintings. ਇਹ ਬੋਟ ਮਹਾਰਾਜਾ ਦਲੀਪ ਸਿੰਘ ਦੀ, ਜਨਰਲ ਵੰਤੂਰ ਗਿਆ ਸੀ ਇਟਲੀ, ਵਾਪਸੀ ਤੇ ਉਹਨਾਂ ਸੇ ਇਹ ਕੰਡੋਲਾ ਲੈ ਕੇ ਆਇਆ ਸੀ।